ਸੰਗਤ ਆਉਂਦੀ ਹੈ, ਉਹ ਸੰਗਤ ਸਾਰੀ ਇੱਥੇ ਖੜ ਕੇ ਤੇ ਗੰਨੇ ਦਾ ਰਸ ਪੀ ਕੇ ਜਾਂਦੇ ਨੇ। ਬੜੇ ਹੀ ਸੁਚੱਜੇ ਢੰਗ ਨਾਲ ਇਹ ਸੇਵਾ ਚਲਾਈ ਜਾਂਦੀ ਹੈ। ਸਵੇਰੇ ਚਾਰ ਵਜੇ ਉੱਠ ਕੇ ਸ਼ੁਰੂ ਹੋ ਜਾਂਦਾ ਹੈ, ਜਿਹੜਾ ਰਾਤ ਤੱਕ ਚੱਲਦਾ ਹੈ। ਕੁਛ ਤਾਂ ਅਸੀਂ ਪਿੰਡ ਦੇ ਵਿੱਚ ਬੀਜਿਆ ਜਾਂਦਾ, ਕੁਝ ਬਾਹਰੋਂ ਅਸੀਂ ਜਿਹੜਾ ਮੋਰਿੰਡਾ ਸਾਈਡ ਤੋਂ ਜਿਹਦਾ ਵਧੀਆ ਮਤਲਬ ਕਿ ਰਸ ਹੁੰਦਾ ਹੈ, ਉਹ ਸਪੈਸ਼ਲ ਖਰੀਦ ਕੇ ਲੈ ਕੇ ਆਉਂਦੇ ਹਾਂ। ਇਹ ਪਿੰਡ ਦੇ ਹੀ ਨੌਜਵਾਨ ਨੇ ਤੇ ਇਹ ਆਪਣੇ ਆਪ ਹੀ ਆਉਂਦੇ ਆ ਤੇ ਆਪਣੀ ਖੁਸ਼ੀ ਨਾਲ ਹੀ ਸੇਵਾ ਕਰਦੇ ਆ ਬਿਲਕੁਲ।
ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਵੱਡੀ ਗਿਣਤੀ 'ਚ ਸੰਗਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਰਹੀਆਂ ਨੇ ਤੇ ਲੰਗਰਾਂ ਦੀ ਸੇਵਾ ਵੀ ਵੱਡੇ ਪੱਧਰ ਤੇ ਨਿਭਾਈ ਜਾ ਰਹੀ ਹੈ। ਭਾਵੇਂ ਗੱਲ ਕੀਤੀ ਜਾਵੇ ਰਾਸਤਿਆਂ ਵਿੱਚ ਰੁਕ ਰੁਕ ਕੇ ਲੰਗਰ ਛਕਾਏ ਜਾ ਰਹੇ ਨੇ, ਭਾਵੇਂ ਫਤਿਹਗੜ੍ਹ ਸਾਹਿਬ ਗੱਲ ਕੀਤੀ ਜਾਵੇ ਉੱਥੇ ਵੀ ਵੱਡੀ ਗਿਣਤੀ 'ਚ ਲੰਗਰ ਲਗਾਏ ਹੋਏ ਨੇ। ਇਹ ਤੁਹਾਨੂੰ ਇੱਕ ਵੱਖਰੇ ਲੰਗਰ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਗੰਨੇ ਦੇ ਰਸ ਦਾ ਲੰਗਰ ਹੈ ਜਿਹੜਾ ਹਰ ਸਾਲ ਲਗਾਇਆ ਜਾਂਦਾ ਹੈ। ਸਰਹੰਦ ਤੋਂ ਪਟਿਆਲੇ ਰੋਡ ਦੀਆਂ ਤਸਵੀਰਾਂ ਨੇ। ਤਸਵੀਰਾਂ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਵਾਹਨ ਨੇ ਜਿਹੜੇ ਉਹ ਖੜਦੇ ਨੇ, ਕਿਉਂਕਿ ਸਰਹੰਦ ਤੋਂ ਪਟਿਆਲੇ ਰੋਡ ਤੇ ਬਹੁਤ ਸਾਰੀ ਸੰਗਤ ਹੈ ਜਿਹੜੀ ਪਟਿਆਲਾ ਸਾਈਡ, ਸੰਗਰੂਰ ਸਾਈਡ ਵਾਲੀ ਸੰਗਤ ਹੈ, ਉਹ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ ਤੇ ਟਰੈਕਟਰ, ਟਰਾਲੀਆਂ, ਕਾਰਾਂ, ਮੋਟਰਸਾਈਕਲ ਦੇਖ ਸਕਦੇ ਹੋ ਕਿ ਗੰਨੇ ਦਾ ਰਸ ਛਕਦੀਆਂ ਸੰਗਤਾਂ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈ ਜਾਣ ਗੰਨੇ ਦੇ ਰਸ ਦੀਆਂ, ਕਿਸ ਤਰੀਕੇ ਨਾਲ ਜਿਹੜਾ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਜਿਹੜੇ ਸੰਗਤ ਆ ਰਹੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ। ਖਾਲਸਾ ਜੀ, ਕਿਹੜੀ ਜਗ੍ਹਾ ਆਏ ਹੋ?
ਅਸੀਂ ਆਏ ਹਾਂ ਜੀ ਡਿਸਟ੍ਰਿਕਟ ਸੰਗਰੂਰ ਜੀ, ਪਿੰਡ ਮੁੰਚੀ ਵਾਲਾ ਜੀ।
ਠੀਕ ਹੈ, ਇੱਥੇ ਗੰਨੇ ਦਾ ਰਸ ਛਕ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਇੰਨੇ ਦਰਸ਼ਨ ਮਿਲੇ, ਖੁਸ਼ ਹੋ ਗਏ ਮਨ ਜੀ।
ਕਿੰਨੀ ਕੁ ਸੰਗਤ ਦੇਖ ਰਹੇ ਹੋ ਪਿੱਛੋਂ ਆ ਰਹੀ ਹੈ ਜਿਹੜੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣੀ ਹੈ?
ਬਹੁਤ ਸੰਗਤ ਆ ਰਹੀ ਜੀ, ਬਹੁਤ ਸੰਗਤ ਆ ਰਹੀ ਹੈ ਜੀ। ਮੈਂ ਕਹਿੰਦਾ ਵੀ ਸਲਾਬ ਆ ਗਿਆ ਐਕਟਿਵਾ ਜੀ।
ਤੇ ਹੁਣ ਤੁਸੀਂ ਜਾ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਵੋਗੇ ਸਿੱਧਾ?
ਗੁਰਦੁਆਰਾ ਮਸਤਕ ਮੱਥਾ ਟੇਕਾਂਗੇ।
ਅੱਜ ਵਾਪਸੀ ਕਰੋਗੇ ਕਿ ਨਗਰ ਕੀਰਤਨ ਤੋਂ ਬਾਅਦ?
ਉਸ ਤੋਂ ਬਾਅਦ ਮਤ ਟੋਡਰਮਲ ਜੀ ਦੀਵਾਨ ਹਾਲ 'ਚ ਸਾਰੀ ਰਾਤ ਉੱਥੇ ਗੁਜ਼ਾਰਾਂਗੇ।
ਠੀਕ ਹੈ।
ਤੇ ਸਵੇਰੇ ਆਪਣਾ ਨਗਰ ਕੀਰਤਨ ਦਰਸ਼ਨ ਕਰਕੇ ਫਿਰ ਚਾਲੇ ਪਾਲਾਂਗੇ।
ਤੇ ਦੇਖ ਸਕਦੇ ਹੋ ਕਿ ਸੰਗਤ ਵੱਡੀ ਦੂਰ ਦੂਰ ਤੋਂ ਸੰਗਤ ਜਿਹੜੀ ਉਹ ਨਤਮਸਤਕ ਹੋਣ ਲਈ ਆ ਰਹੀ ਹੈ। ਬੱਸਾਂ ਤੱਕ ਵੀ ਰੋਕੀਆਂ ਜਾ ਰਹੀਆਂ ਨੇ, ਟਰਾਲੀਆਂ, ਟਰੈਕਟਰ ਜਿਹੜੀ ਸੰਗਤ ਹੈ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਗੰਨੇ ਦੇ ਰਸ ਦਾ ਲੰਗਰ ਹੈ ਕਿੰਨੇ ਸਾਲਾਂ ਤੋਂ ਲਗਾਇਆ ਹੋਇਆ, ਨੌਜਵਾਨ ਸੇਵਾ ਕਰਦੇ ਵੀ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਵੱਲੋਂ ਸੇਵਾ ਵੀ ਨਿਭਾਈ ਜਾ ਰਹੀ ਹੈ। ਤੁਹਾਨੂੰ ਕਹਾਂਗੇ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜਾ ਇਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਲੰਗਰ ਹੈ ਜਿਹੜਾ ਉਹ ਹਰ ਸਾਲ ਲਗਾਇਆ ਜਾ ਰਿਹਾ ਹੈ। ਕਈ ਸਾਲਾਂ ਤੋਂ ਇਹ ਲੰਗਰ ਦੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ। ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਕਿ ਕਿਸ ਤਰੀਕੇ ਨਾਲ ਗੰਨੇ ਦਾ ਰਸ ਜਿਹੜਾ ਉਹ ਕੱਢਿਆ ਜਾ ਰਿਹਾ ਤੇ ਹਰ ਸਾਲ ਜਿਹੜੀ ਇਹ ਸੇਵਾ ਨਿਭਾਈ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਗੰਨੇ ਨੂੰ ਕਿਸ ਤਰੀਕੇ ਨਾਲ ਪੀੜਿਆ ਜਾ ਰਿਹਾ, ਕਿਉਂਕਿ ਵੱਡੀ ਗਿਣਤੀ 'ਚ ਸੰਗਤ ਇੱਥੇ ਰੁਕਦੀ ਹੈ। ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਬਦੌਚੀ ਤੋਂ।
ਜੀ, ਜਿਹੜੀ ਇਹ ਗੰਨੇ ਦੇ ਰਸ ਦੀ ਸੇਵਾ ਨਿਭਾਈ ਜਾਂਦੀ ਹੈ ਹਰ ਸਾਲ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਵੱਡੀ ਗਿਣਤੀ 'ਚ ਸੰਗਤ ਇੱਥੇ ਰੁਕ ਰਹੀ ਹੈ, ਹਨਾ, ਉਹਨਾਂ ਨੂੰ ਕੁਝ ਲੰਗਰ ਦੇ ਵਿੱਚ ਵੱਖਰਾ ਮਿਲਦਾ ਹੈ। ਤਾਂ ਇੱਥੇ ਜਿਹੜੇ ਪ੍ਰਬੰਧ ਨੇ ਕਿਸ ਤਰੀਕੇ ਨਾਲ ਨੇ, ਪ੍ਰੋਪਰ ਪ੍ਰਬੰਧ ਹੈਗੇ ਨੇ, ਮਤਲਬ ਜਿਹੜਾ ਜਿੰਨੀ ਵੀ ਸੰਗਤ ਆ ਰਹੀ ਹੈ ਉਹ ਸਾਰਾ ਨਿਭਾਇਆ ਜਾ ਰਿਹਾ ਸਮੇਂ ਤੇ?
ਇਹ ਪਿੰਡ ਬਦੌਚੀ ਕਲਾਂ ਦੀ ਸਮੂਹ ਸੰਗਤ ਵੱਲੋਂ ਇਹ ਰਲ ਕੇ ਕਾਫੀ ਸਾਲਾਂ ਤੋਂ ਇੱਥੇ ਗੰਨੇ ਦੇ ਰਸ ਦਾ ਲੰਗਰ ਲਾਇਆ ਜਾਂਦਾ ਹੈ ਕਿਉਂਕਿ ਇਹ ਸਰਹੰਦ ਰੋਡ 'ਤੇ ਕਾਫੀ ਹਰਿਆਣੇ ਤੋਂ, ਪਾਤੜਾਂ ਸਾਈਡ ਤੋਂ, ਬਠਿੰਡਾ ਸਾਈਡ ਤੋਂ ਬਹੁਤ ਜਨਤਾ ਆਉਂਦੀ ਹੈ, ਸੰਗਤ ਆਉਂਦੀ ਹੈ।
ਜੀ, ਸੰਗਰੂਰ ਤੋਂ।
ਉਹ ਸੰਗਤ ਸਾਰੀ ਇੱਥੇ ਖੜ੍ਹ ਕੇ ਅਤੇ ਗੰਨੇ ਦਾ ਰਸ ਪੀ ਕੇ ਜਾਂਦੇ ਨੇ। ਇੱਥੇ ਸਾਰੇ ਪਿੰਡ ਦੇ ਲੋਕ ਇਕੱਠੇ ਨੌਜਵਾਨ ਹੋ ਕੇ ਇਹ ਜਿਹੜੀ ਸੇਵਾ ਆਪਣੇ ਆਪਣੇ ਆਪ ਹੀ ਨਿਭਾਉਂਦੇ ਨੇ ਸਾਰੇ, ਅਤੇ ਬੜੇ ਹੀ ਸੁਚੱਜੇ ਢੰਗ ਨਾਲ ਇਹ ਸੇਵਾ ਚਲਾਈ ਜਾਂਦੀ ਹੈ। ਸਵੇਰੇ ਚਾਰ ਵਜੇ ਉੱਠ ਕੇ ਸ਼ੁਰੂ ਹੋ ਜਾਂਦਾ, ਜਿਹੜਾ ਰਾਤ ਤੱਕ ਚੱਲਦਾ। ਕਿ ਮਤਲਬ ਹਰ ਬੰਦਾ ਜੋ ਵੀ ਆਉਂਦਾ ਇੱਥੇ, ਮਤਲਬ ਕਿ ਉਹ ਮਤਲਬ ਰਸ ਪੀ ਕੇ ਮਤਲਬ ਜਾਂਦਾ ਹੈ।
ਇਹ ਸੇਵਾ ਪੂਰੇ ਨਗਰ ਵੱਲੋਂ ਨਿਭਾਈ ਜਾ ਰਹੀ ਹੈ।
ਹਾਂ,
ਜੇਕਰ ਗੰਨੇ ਦੀ ਗੱਲ ਕੀਤੀ ਜਾਵੇ ਤਾਂ ਕੁਝ ਖਾਸ ਕਿਸਾਨਾਂ ਵੱਲੋਂ ਗੰਨਾ ਬੀਜਿਆ ਗਿਆ ਜਾਂ ਫਿਰ ਤੁਸੀਂ ਕਿਤੋਂ ਹੋਰ ਵੀ ਖਰੀਦਦੇ ਹੋ ਗੰਨਾ?
ਕੁਛ ਤਾਂ ਅਸੀਂ ਪਿੰਡ ਦੇ ਵਿੱਚ ਬੀਜਿਆ ਜਾਂਦਾ, ਕੁਛ ਬਾਹਰੋਂ ਅਸੀਂ ਜਿਹੜਾ ਮੋਰਿੰਡਾ ਸਾਈਡ ਤੋਂ ਜਿਹਦਾ ਵਧੀਆ ਮਤਲਬ ਕਿ ਰਸ ਹੁੰਦਾ ਉਹ ਸਪੈਸ਼ਲ ਖਰੀਦ ਕੇ ਲੈ ਕੇ ਆਉਂਦੇ ਹਾਂ। ਉਸ ਗੰਨੇ ਦਾ ਹੀ ਜਿਹੜਾ ਹੈ ਰਸ ਇੱਥੇ ਪਿਲਾਇਆ ਜਾਂਦਾ ਹੈ।
ਕਿੰਨੇ ਕੁ ਸਾਲਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਵੱਲੋਂ? ਲਗਭਗ
ਲਗਭਗ ਵੀਹ ਬਾਈ ਸਾਲ ਹੋ ਗਏ ਜੀ, ਦੋ ਹਜ਼ਾਰ ਤੋਂ ਤੋਂ ਚੱਲ ਰਹੇ ਹਾਂ। ਮਤਲਬ ਵੀਹ ਬਾਈ ਸਾਲ ਹੋ ਗਏ ਸਾਨੂੰ ਇਹ ਸੇਵਾ ਕਰਦਿਆਂ ਨੂੰ, ਨਿਰਵਿਘਨ ਚੱਲ ਰਹੀ ਹੈ।
ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਸੰਗਤ ਦੀ ਆਮਦ ਵੀ ਕਾਫੀ ਹੈ, ਬਹੁਤ ਸਾਰੀਆਂ ਟਰਾਲੀਆਂ ਵੀ, ਹੋਰ ਵਾਹਨ ਵੀ ਰੁਕ ਰਹੇ ਨੇ। ਤਾਂ ਜੇ ਤੁਹਾਡੇ ਸੇਵਾਦਾਰ ਦੀ ਗੱਲ ਕੀਤੀ ਜਾਵੇ, ਸੇਵਾਦਾਰ ਤੁਹਾਡੇ ਮਤਲਬ ਪ੍ਰੋਪਰ ਇੱਥੇ ਹੈਗੇ ਨੇ, ਉਹ ਪੂਰੀ ਸੇਵਾ ਉਸ ਤਰੀਕੇ ਨਾਲ ਨਿਭਾਈ ਜਾ ਰਹੀ ਹੈ ਜਾਂ ਫਿਰ ਸੇਵਾਦਾਰ ਹੋਰ ਪਾਸੇ ਵੀ ਲਿਆਉਣੇ ਪੈਂਦੇ ਨੇ? ਬਹੁਤ ਸਾਰੇ ਲੰਗਰਾਂ 'ਚ ਦੇਖਿਆ ਕਿ ਸੇਵਾਦਾਰ ਜਿਹੜੇ ਰੈਂਟ 'ਤੇ ਵੀ ਲਿਆਉਣੇ ਪੈਂਦੇ ਆ।
ਸਾਡੇ ਜਿਹੜੇ ਹੈ ਮਤਲਬ ਕਿ ਇਹ ਪਿੰਡ ਦੇ ਵੱਲੋਂ ਕੋਈ ਬਾਹਰੋਂ ਬੰਦਾ ਨਹੀਂ ਪਰਚੇਜ ਕੀਤਾ ਜਾਂਦਾ। ਜਿੰਨੇ ਵੀ ਸਾਡੀ ਸੇਵਾਦਾਰ ਨੇ ਇਹ ਪਿੰਡ ਦੇ ਹੀ ਨੌਜਵਾਨ ਨੇ ਅਤੇ ਪਿੰਡ ਇਹ ਆਪਣੇ ਆਪ ਹੀ ਆਉਂਦੇ ਆ ਅਤੇ ਆਪਣੀ ਖੁਸ਼ੀ ਨਾਲ ਹੀ ਸੇਵਾ ਕਰਦੇ ਆ। ਬਿਲਕੁਲ ਕਦੇ ਕੋਈ ਪ੍ਰੋਬਲਮ ਨਹੀਂ ਆਈ। ਜਿੰਨੀ ਮਰਜ਼ੀ ਸੰਗਤ ਆ ਜਾਵੇ, ਸਾਰਿਆਂ ਨੂੰ ਪੂਰੇ ਐਨ ਜੋਸ਼ ਜ਼ੋਰ ਸ਼ੋਰ ਨਾਲ ਮਤਲਬ ਅਸੀਂ ਲੰਗਰ ਜਿਹੜਾ ਪ੍ਰਬੰਧ ਕਰਦੇ ਹਾਂ।
ਤੁਹਾਡਾ ਕੀ ਨਾਮ ਹੈ ਜੀ?
ਪਰਵਿੰਦਰ ਸਿੰਘ ਜੀ।
ਇਹ ਜਿਹੜਾ ਲੰਗਰ ਇੱਥੇ ਦੀ ਸੇਵਾ ਚੱਲਦੀ ਹੈ, ਕਿੰਨੇ ਕੁ ਦਿਨ ਚੱਲਦੀ ਹੈ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ?
ਇਹ ਤਿੰਨ ਦਿਨ ਚੱਲਦੀ ਹੈ ਜੀ, ਤਿੰਨ ਦਿਨ। ਜਿਵੇਂ ਕਹਿੰਦੇ ਹੁੰਦੇ ਨੇ ਜੀ, ਹੁਣ ਐਤਕੀ ਪੱਚੀ ਛੱਬੀ ਪਿੱਛੇ ਪੱਚੀ ਛੱਬੀ ਸਤਾਈ ਤੋਂ, ਐਤਕੀ ਜਿਹੜਾ ਮੇਲਾ ਹੈ ਛੱਬੀ ਸਤਾਈ ਅਠਾਈ ਤੋਂ ਆਪਣੇ ਤਿੰਨ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਨਿਰਵਿਘਨ ਚੱਲਦੀ ਹੈ।
ਇਹ ਮਨ 'ਚ ਵਿਚਾਰ ਕਿੱਦਾਂ ਹੈ ਕਿ ਗੰਨੇ ਦੇ ਰਸ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਇੱਥੇ?
ਇਹ ਪਹਿਲਾਂ ਇਹ ਸੀਗਾ ਜੀ, ਸਾਡਾ ਅ, ਇੱਕ ਸਾਡੇ ਮੁੰਡਾ ਸੀਗਾ ਨੌਜਵਾਨ ਗੁਰਿੰਦਰ ਸਿੰਘ ਜੀ, ਉਹਦੇ ਮਨ ਦੀ ਸੋਚਣਾ ਸੀਗੀ, ਉਹ ਕਹਿੰਦੇ ਅਸੀਂ ਸਹਾਰਾ ਕਲੱਬ ਬਣਾ ਕੇ ਜੀ ਤੇ ਵੀ ਉਹਦੇ ਹਿਸਾਬ ਨਾਲ ਵੀ ਆਪਾਂ ਲੰਗਰ ਚਲਾਉਣਾ ਹੈ, ਤੇ ਕਈ ਅਸੀਂ ਗਰੀਬ ਜਿਹੜੇ ਨੇ ਉਹਨਾਂ ਦੇ ਵਿੱਚ ਜੋ ਫੰਡ ਬਾਦ ਉਹਦੇ ਸਹਾਇਤਾ ਵੀ ਕੀਤੀ ਆ ਆਪਣਾ ਜੀ।
ਧੰਨਵਾਦ। ਤਾਂ ਪ੍ਰਬੰਧਕ ਸੀਗੇ ਜਿਨ੍ਹਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਤਸਵੀਰਾਂ ਵੀ ਕਹਾਂਗਾ ਦਿਖਾਈਆਂ ਜਾਣ ਕਿ ਕਿਸ ਤਰੀਕੇ ਨਾਲ ਗੰਨਾ ਪੀੜਿਆ ਜਾਂਦਾ ਹੈ। ਬਹੁਤ ਸਾਰੇ ਸੇਵਾਦਾਰ ਲੱਗੇ ਹੋਏ ਨੇ, ਦੋ ਜਿਹੜੇ ਕੋਲੂ ਲਾਏ ਗਏ ਨੇ ਜਿਸ ਰਾਹੀਂ ਗੰਨਾ ਪੀੜਿਆ ਜਾਂਦਾ, ਤਾਂ ਜੋ ਜਿਹੜਾ ਬਾਹਰ ਜਿੰਨੇ ਵੀ ਲੰਗਰ ਦੀ ਜ਼ਰੂਰਤ ਹੈ ਉਹਦੀ ਪੂਰਤੀ ਕੀਤੀ ਜਾ ਸਕੇ। ਤਸਵੀਰਾਂ ਦੇਖ ਸਕਦੇ ਹੋ ਕਿ ਸਾਫ਼ ਸੁਥਰੇ ਢੰਗ ਨਾਲ ਜਿਹੜੀ ਲੰਗਰ ਦੀ ਸੇਵਾ ਜਿਹੜੀ ਇੱਥੇ ਨਿਭਾਈ ਜਾ ਰਹੀ ਹੈ। ਤਸਵੀਰਾਂ ਕਹਾਂਗਾ ਵੀ ਸੰਗਤ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਵਾਂਗੇ ਬਾਹਰ ਦੀਆਂ ਤਸਵੀਰਾਂ ਵੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਮੌਜੂਦ ਨੇ, ਕੁਝ ਸੇਵਾਦਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜੀ ਇੱਥੇ ਸੇਵਾ ਹੈ ਉਹ ਲੰਗਰ ਦੀ ਨਿਭਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਇੱਥੇ ਮੌਜੂਦ ਨੇ। ਇੱਕ ਵਾਰ ਫਿਰ ਦੇਖ ਸਕਦੇ ਹੋ ਕਿ ਗੰਨੇ ਦੀਆਂ ਟਰਾਲੀਆਂ ਨੇ ਜਿਹੜੀਆਂ ਉਹ ਇੱਥੇ ਲਿਆ ਕੇ ਖੜਾਈਆਂ ਗਈਆਂ ਨੇ। ਕੀ ਨਾਮ ਹੈ ਜੀ?
ਗੁਰਸਾਹਿਬ ਸਿੰਘ ਵੀਰੇ।
ਜਿਸ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ, ਕਿੰਨੀ ਕੁ ਸੰਗਤ ਆ ਰਹੀ ਹੈ ਤੁਸੀਂ ਦੇਖ ਰਹੇ ਹੋ ਸਵੇਰ ਤੋਂ ਸ਼ਾਮ ਤੱਕ?
ਸਵੇਰ ਤੋਂ ਸ਼ਾਮ ਤੱਕ ਵੀਰੇ ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੇ ਟਰੱਕ ਇੱਥੋਂ ਦੀ ਜਾਂਦੇ ਨੇ, ਕਿਉਂਕਿ ਇਹ ਮੇਨ ਰੋਡ ਹੈ, ਇਸ ਕਰਕੇ ਜ਼ਿਆਦਾਤਰ ਸੰਗਤ ਇਹ ਰੋਡ ਤੋਂ ਵੱਧ ਜਾ ਰਹੀ ਹੈ ਅਤੇ ਇਸ ਵਾਰ ਪਿਛਲੀਆਂ ਕੁਝ ਸਾਲਾਂ ਨਾਲੋਂ ਬਹੁਤ ਜ਼ਿਆਦਾ ਸੰਗਤ ਹੈ।
ਇੱਕ ਇਹ ਵੀ ਦੇਖਣ ਦੇ ਵਿੱਚ ਆਇਆ ਵੀ ਜਿਵੇਂ ਹੋਰ ਲੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਸਿਮਿਲਰ ਲੰਗਰ ਹੁੰਦੇ ਨੇ ਵੱਖ-ਵੱਖ ਥਾਵਾਂ 'ਤੇ ਵੀ ਚਾਹ ਚਾਹ ਪਾਣੀ ਦਾ ਜਾਂ ਕਹਿ ਲਈਏ ਕਿ ਪ੍ਰਸ਼ਾਦੇ ਦਾ, ਇੱਕ ਵੱਖਰਾ ਲੰਗਰ ਤੁਹਾਡੇ ਵੱਲੋਂ ਲਾਇਆ ਗਿਆ, ਤਾਂ ਇੱਥੇ ਫਿਰ ਸੰਗਤ ਵੀ ਜ਼ਿਆਦਾ ਰੁਕ ਰਹੀ ਹੈ ਤੁਸੀਂ ਦੱਸ ਰਹੇ ਹੋ, ਤਾਂ ਮੇਨਟੇਨ ਕਰਨ ਵਾਸਤੇ ਸੇਵਾਦਾਰ ਤੁਹਾਡੇ ਕੋਲ ਹੈ ਨਹੀਂ ਉਹਨੇ?
ਹਾਂਜੀ ਵੀਰੇ, ਸਾਡਾ ਪਿੰਡ ਦੇ ਬਹੁਤ ਜ਼ਿਆਦਾ ਸੇਵਾਦਾਰ ਸਾਡੇ ਵੀਰ ਭਰਾ ਨੇ ਅਤੇ ਬਹੁਤ ਸਾਡੇ ਪਿੰਡ ਵੱਲੋਂ ਸਹਿਯੋਗ ਦਿੱਤਾ ਜਾਂਦਾ ਇਸ ਲੰਗਰ 'ਤੇ, ਕਿਉਂਕਿ ਇਹ ਸੰਗਤ ਗੰਨੇ ਦਾ ਰਸ ਹੋਣ ਕਰਕੇ ਇੱਥੇ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਰੁਕਦੇ ਨੇ ਅਤੇ ਰਸ ਛਕਦੇ ਨੇ। ਇਸ ਕਰਕੇ ਸਾਡੇ ਪਿੰਡ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ।
ਸ਼ੁਕਰੀਆ। ਤਾਂ ਪਿੰਡ ਦੇ ਨੌਜਵਾਨ ਜਿਨ੍ਹਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਟਰਾਲੀਆਂ, ਬੱਸਾਂ, ਟਰੱਕ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਰੁਕ ਰਹੇ ਨੇ। ਤਾਂ ਜਿਸ ਤਰੀਕੇ ਨਾਲ ਗੰਨੇ ਦੇ ਰਸ ਦੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਪਾਸੇ ਨੌਜਵਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਵੱਡੇ ਵੱਡੇ ਵਾਹਨ ਇੱਥੇ ਜਿਹੜਾ ਰੁਕ ਰਹੇ ਨੇ ਗੰਨੇ ਦੇ ਰਸ ਦਾ ਜਿਹੜਾ ਛਕਣ ਦੇ ਵਾਸਤੇ, ਕਿਉਂਕਿ ਸੰਗਤ ਦੇ ਵਿੱਚ ਉਤਸ਼ਾਹ ਹੁੰਦਾ ਹੈ, ਲੋਕਾਂ ਦੇ ਵਿੱਚ ਹੈ, ਪਿੰਡ ਵਾਸੀਆਂ 'ਚ ਉਤਸ਼ਾਹ ਹੁੰਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਦੀ ਸੇਵਾ ਕੀਤੀ ਜਾਵੇ, ਕਿਉਂਕਿ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਣੀ ਹੁੰਦੀ ਹੈ ਤੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ ਰਾਸਤੇ ਵਿੱਚ ਲੰਗਰ ਪਾਣੀ ਦੀ, ਚਾਹ ਪਾਣੀ ਦੀ ਜਾਂ ਫਿਰ ਕਿਸੇ ਹੋਰ ਭੋਜਨ ਦੀ। ਤਾਂ ਇਸ ਤਰੀਕੇ ਨਾਲ ਇਹ ਸੇਵਾ ਜਿਹੜੀ ਉਹ ਪਿੰਡ ਵਾਸੀਆਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਨਿੱਜੀ ਕੈਮਰਾਮੈਨ ਦੇ ਨਾਲ gurpreetchattha, Nidar Punjabi Media, Fatehgarh Sahib.